ਲੈ ਵੀ ਮਿੱਤਰੋ, ਖੜਿਆਂਗੇ ਛਪਾਰ ਦੇ ਮੇਲੇ ਦੇ ਵਿੱਚ ਹਨਾ। ਤੁਹਾਨੂੰ ਆਪਾਂ ਪੰਜਾਬ ਦਾ ਸਭ ਤੋਂ ਵੱਡਾ ਬੱਕਰਾ ਦਿਖਾਉਣੇ ਆਂਗੇ। ਜੇ ਹਾਈਟ ਦੀ ਗੱਲਬਾਤ ਕਰੀਏ ਤਾਂ ਬਾਈ ਜੀ ਲਗਭਗ ਉਣੰਜਾ ਪੰਜਾਹ ਇੰਚ ਦੀ ਹਾਈਟ ਹੋਊ ਨਾ। ਬਾਕੀ ਗੱਲਬਾਤ ਕਰ ਦਿਆਂਗੇ।
ਹਾਂ, ਉਣੰਜਾ ਪਲੱਸ ਹੈ ਜੀ, ਉਣੰਜਾ ਪਲੱਸ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠੀਕ ਹੈ ਜੀ, ਬਹੁਤ ਵਧੀਆ, ਤੁਸੀਂ ਦੱਸੋ।
ਠੀਕ ਹੈ ਜੀ। ਘੋੜਾ ਕਿ ਬੱਕਰਾ ਹੈ?
ਆਹ ਦੇਖ ਲਓ, ਰੱਸੇ ਦਾ ਦੋ ਪਾਇਆ ਘੋੜਿਆਂ ਨੂੰ।
ਲੈ ਵੀ ਘੋੜੇ ਵਰਗਾ ਬੱਕਰਾ ਬਾਈ ਇਹ ਹਨਾ। ਜੇ ਹਾਈਟ ਦੀ ਗੱਲਬਾਤ ਕਰੀਏ, ਕਿੰਨੀ ਹਾਈਟ ਆ ਬਾਈ ਇਹਦੀ?
ਇਹ ਉਣੰਜਾ ਹੋ ਗਈ ਜੀ।
ਇਧਰੇ ਪਾਸੇ ਆਈ ਬਾਈ, ਮਾੜਾ ਜਿਹਾ ਬੱਕਰਾ ਦਿਖਾ ਦੇ ਆਪਾਂ ਹਨਾ। ਇਧਰੋਂ ਹੀ ਮਾੜਾ। ਇਹ ਵੀ ਉਣੰਜਾ ਇੰਚ ਹਾਈਟ ਕਹਿ ਰਹੇ ਨੇ ਬਾਈ, ਦੇਖ ਸਕਦੇ ਹੋ ਨਾ। ਮੇਰੇ ਇੱਥੇ ਤੱਕ ਆਉਂਦਾ, ਬੱਖੀਆਂ ਤੇ ਟੱਪ ਗਿਆ ਬੱਖੀਆਂ ਤੋਂ ਨਾ।
ਹਾਂ, ਮੂਹਰਿਆਂ ਦਾ ਟੱਪ ਹੀ ਗਿਆ,
ਮੂਹਰੋਂ ਤਾਂ ਬਾਈ ਦੇਖ ਸਕਦੇ ਹੋ। ਲੈ ਲੈ ਵੀ ਐਡਾ ਵੱਡਾ ਬੱਕਰਾ ਹੈਗਾ, ਲਗਭਗ ਛੇ ਫੁੱਟ ਦਾ ਬੱਕਰਾ ਉੱਚਾ ਤਾਂ ਨਾ ਜੇ ਦੇਖਿਆ ਜਾਵੇ ਤਾਂ ਬਾਈ।
ਦੀਂਦਾ ਹੀ ਨਹੀਂ ਹੈਗਾ ਪੰਜ ਫੁੱਟ ਤੋਂ।
ਗੇੜਾ ਦਾ ਬਈ ਮਾੜਾ ਜਿਹਾ ਬੱਕਰੇ ਦਾ ਬਾਈ।
ਆਜੋ ਆਜੋ।
ਲੈ ਵੀ ਮੋਟੀ ਹੱਡੀ ਦਾ ਬਾਈ, ਦੇਖ ਸਕਦੇ ਹੋ। ਵੇਟ ਕਿੰਨਾ ਹੋਊ ਬਾਈ ਇਹਦੇ ਵਿੱਚ?
ਵੇਟ ਤੋਲਿਆ ਨਹੀਂ ਕਿਤੇ, ਹੋਊਗਾ ਹੀ ਡੇਢ ਕੁਆਂਟਲ ਦੇ ਲਗਭਗ ਤਾਂ।
ਮੋੜ ਲੈ ਮੋੜ ਲੈ। ਲੈ ਵੀ ਡੇਢ ਕੁਆਂਟਲ ਦੇ ਲਗਭਗ ਬੱਕਰਾ ਬਾਈ ਹਨਾ, ਦੇਖ ਸਕਦੇ ਹੋਗੇ। ਕਾਲਾ ਡੱਬਾ ਜਿਹਾ ਬੱਕਰਾ ਹੈਗਾ, ਡੱਬ ਥੋੜੇ ਥੋੜੇ ਡੱਬ ਨੇ ਹਨਾ।
ਬੱਲਾ ਕਹਿ ਦਈਏ ਆਪਾਂ ਇਹਨੂੰ, ਬੱਲਾ।
ਬੱਲਾ ਬੱਲਾ ਕਹਿ ਸਕਦੇ ਆ ਨਾ, ਬੱਲਾ ਬਾਈ।
ਹੂੰ, ਇਧਰ ਹੋਇਆ
ਉਧਰ ਮੂੰਹ ਕਰ ਲਓ ਬਾਈ। ਹੋਰ ਕੁਛ ਬਾਈ ਬੱਕਰੇ ਬਾਰੇ?
ਹੋਰ ਆ, ਤੁਹਾਨੂੰ ਦਿਸੀ ਆ ਰਿਹਾ ਜੀ ਸਾਰਾ ਕੁਝ।
ਇਹ ਖਾਂਦਾ ਕਿੰਨਾ ਕੁ ਬੱਕਰਾ ਬਾਈ ਇਹ?
ਖਾਈ ਜਾਂਦਾ ਲਗਭਗ ਸਾਢੇ ਤਿੰਨ ਸੌ ਦਾ ਦਿਹਾੜੀ ਦੇ ਵਿੱਚ।
ਹੂੰ ਸਾਢੇ ਤਿੰਨ ਸੌ ਦਾ।
ਹਾਂਜੀ ਹਾਂਜੀ।
ਠੀਕ ਹੈ, ਦਸ ਹਜ਼ਾਰ ਰੁਪਏ ਜਾਣੀ ਕਿ ਮਹੀਨੇ ਦਾ ਖਰਚਾ ਇਹਦਾ ਹੈਗਾ ਹੈਗਾ।
ਹਾਂ, ਖਾਣੀ ਹੈਗਾ ਜੀ, ਹੈਗਾ ਹੈਗਾ ਆਰਾਮ ਨਾਲ।
ਦਸ ਹਜ਼ਾਰ ਰੁਪਏ ਬਈ ਖਰਚਾ ਹੋਊਗਾ ਮਹੀਨੇ ਦਾ, ਦੇਖ ਸਕਦੇ ਹੋਗੇ। ਬੱਕਰਾ ਚੰਗਾ ਬਈ ਹਨਾ। ਇਹਦੀ ਕੁਆਲਿਟੀ ਕਿਵੇਂ ਆ ਰਹੀ ਹੈ ਬੱਚਿਆਂ ਦੀ ਬਈ?
ਬੱਚੇ ਆਪਾਂ ਨਾਲ ਲੈ ਕੇ ਆਏ ਜੀ ਦਿਖਾਉਣ ਵਾਸਤੇ, ਅੱਠ ਦਸ ਬੱਚੇ ਹੈਗੇ ਜੀ ਆਪਣੇ ਕੋਲ।
ਠੀਕ ਆ। ਬੱਚਾ ਹੀ ਪਾਲਿਆ ਦੀ, ਕਿਵੇਂ ਪਾਲਿਆ ਦੀ, ਕੀ ਕਿੱਥੋਂ ਲੈ ਕੇ ਆਈ ਦੀ ਇਹ?
ਇਹ ਬਹੁਤ ਛੋਟਾ ਬੱਚਾ ਹੀ ਪਾਲਿਆ ਸੀਗਾ ਜੀ ਤਿਆਰ। ਇਹ ਲੈ ਕੇ ਤਾਂ ਰਣੀਏ ਤੋਂ ਆਂਦਾ ਜੀ ਸਰ, ਹਾਂ, ਸਰਦਾਰਾਂ ਕੋਲੋਂ ਲੈ ਕੇ ਆਂਦਾ ਸੀਗਾ ਜੀ।
ਰਣੀਏ ਤੋਂ ਆ, ਸਰਦਾਰਾਂ ਤੋਂ ਹੈ।
ਹਾਂਜੀ ਹਾਂਜੀ।
ਠੀਕ ਆ। ਕਿੱਡਾ ਕੁ ਬੱਚਾ ਸੀ ਆਪਣਾ ਜਦੋਂ ਲੈ ਕੇ ਆਈ ਦੀ ਇਹ?
ਇਹ ਬੱਚਾ ਦੁੱਧ ਚੁੰਗਦਾ ਹੀ ਸਮਝ ਲਓ ਜੀ, ਛੋਟਾ ਬੱਚਾ ਹੀ ਲੈ ਕੇ ਆਂਦਾ ਸੀਗਾ।
ਠੀਕ ਠੀਕ ਆ। ਹਫ਼ਤੇ ਦਸ ਦਿਨਾਂ ਦਾ, ਪੰਦਰਾਂ ਦਿਨਾਂ ਦਾ।
ਹਾਂ, ਇੰਨੇ ਕੁ ਦਾ ਹੀ ਹੋਊਗਾ। ਉਦੋਂ ਕੋਈ ਜ਼ਿਆਦਾ ਨੌਲੇਜ ਵੀ ਹੈ ਨਹੀਂ ਸੀਗੀ ਬੱਕਰੀਆਂ ਬੱਕਰਿਆਂ ਬਾਰੇ।
ਠੀਕ ਆ ਠੀਕ ਆ
ਪਹਿਲੀ ਵਾਰੀ ਆਪਾਂ ਇਹ ਜਾਣੀ ਕਿ ਰੱਖਿਆ ਜਾਨਵਰ,
ਠੀਕ ਆ। ਪਾਲਿਆ ਕਿਵੇਂ ਆ ਵੀ, ਕਿਵੇਂ ਕਰਕੇ ਪਾਲਿਆ ਬੱਚੇ ਦੋਵੇਂ?
ਪਾਲਿਆ ਤਾਂ ਆਪਣੀ ਪੂਰੀ ਬਾਹ ਲਾਤੀ ਇਹ ਤੇ ਬਾਈ ਜੀ।
ਪੂਰੀ ਬਾਹ ਲਾਤੀ ਹੈ।
ਹਾਂ, ਖਾਣ ਪੀਣ ਨੂੰ ਤਾਂ ਜੋ ਸਬਜ਼ੀਆਂ, ਫਲ, ਦੁੱਧ, ਜਿਹੜੀ ਚੀਜ਼ ਆਪ ਖਾਈ ਦੀ ਆ ਉਹੀ ਤਕਰੀਬਨ ਇਹਨੂੰ ਖਵਾਈ।
ਠੀਕ ਆ। ਹਾਂ ਹਾਂ, ਉਹ ਹੀ ਇਹਨੂੰ ਖਵਾਈ ਦੇ ਹੈ।
ਹਾਂ, ਦੁੱਧ ਹੁਣ ਵੀ ਇਹ ਦੋ ਲੀਟਰ ਦੇ ਲਗਭਗ ਦਿਹਾੜੀ ਦਾ ਪਿਆ ਹੀ ਦਾ ਇਹਨੂੰ।
ਹਾਂ, ਦੋ ਲੀਟਰ ਹੈ ਇਹਦਾ ਹੈ, ਖੁਰਾਕ ਆ ਜਾਣੀ ਕਿ ਇੰਨੀ ਬੱਕਰੀ ਚੋ ਕੇ ਪਿਆ ਦੇਣਾ ਹੈ।
ਹਾਂ ਹੈਗਾ ਜੀ। ਹਾਂ, ਬੱਕਰੀਆਂ ਦਾ ਚੋ ਕੇ ਹੀ ਪਿਆ ਦੇਣਾ ਆਪਾਂ ਇਹਨੂੰ, ਚੋ ਕੇ ਪਿਆ ਦਈਦਾ ਜੀ। ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਦੇਖ ਸਕਦਾ ਨਾ, ਚਾਅ ਨਾਲ ਪਾਲਿਆ ਬੱਕਰਾ ਨਾ।
ਇਹ ਜੀ ਹੁਣ ਹੋਇਆ ਜੀ ਅੱਠ ਦੰਦ, ਸਾਢੇ ਕੁ ਤਿੰਨ ਚਾਰ ਸਾਲ ਦੇ ਲਗਭਗ ਇਹ।
ਹਾਂ, ਅੱਠ ਦੰਦ ਹੋ ਗਿਆ ਇਹ?
ਹਾਂ, ਹੁਣ ਹੋਇਆ ਜੀ ਮੇਰੇ ਹਿਸਾਬ ਨਾਲ ਇਹ ਹਜੇ ਬਰਾਬਰ ਤਾਂ ਹੋਏ ਨਹੀਂਗੇ।
ਲੈ ਵੀ ਅੱਠ ਦੰਦ। ਅੱਛਾ ਅੱਛਾ, ਬਰਾਬਰ ਨਹੀਂ ਹੋਏ ਹੈ, ਕੱਢੇ ਨੇ, ਕੰਨੀਆਂ ਲਾਈਆਂ ਨੇ।
ਹਾਂ ਹਾਂ, ਕੰਨੀਆਂ ਲਾ ਗਿਆ ਜੀ। ਹਾਂਜੀ।
ਲੈ ਵੀ ਅੱਠ ਦੰਦ ਹਜੇ ਹੁਣ ਹੋ ਰਿਹਾ ਹਜੇ ਬਾਈ ਬੱਕਰਾ ਨਾ, ਦੇਖ ਸਕਦੇ। ਇਹ ਵੇਚਣਾ ਤਾਂ ਨਹੀਂ ਹੈਗਾ ਬਾਈ?
ਨਹੀਂ ਨਹੀਂ, ਵੇਚਣ ਵਾਸਤੇ ਨਹੀਂ ਆਪਾਂ ਬੱਕਰੀ ਕੋਈ ਕ੍ਰਾਸ ਕਰਵਾ ਸਕਦਾ ਆਪਾਂ ਤੋਂ, ਤੇ ਇਹਨਾਂ ਦੇ ਛੋਟੇ ਬੱਚੇ ਆਪਾਂ ਸੇਲ ਕਰਦੇ ਹਾਂ।
ਹਾਂ, ਕਿੰਨੀ ਫੀਸ ਹੈ ਜੀ ਜੇ ਬੱਕਰੀ ਕ੍ਰਾਸ ਕਰਾਉਣੀ ਹੋਵੇ ਬਾਈ?
ਜਾਇਜ਼ ਜੀ ਫੀਸ ਹੈ ਜੀ, ਪੈਂਤੀ ਸੌ ਰੁਪਇਆ ਫੀਸ ਆਪਣੀ।
ਸਿਰਫ ਪੈਂਤੀ ਸੌ ਰੁਪਏ। ਲੈ ਵੀ ਸਿਰਫ ਪੈਂਤੀ ਸੌ ਰੁਪਏ ਫੀਸ ਆ ਬਾਈ ਨਾ, ਜੇ ਕਿਸੇ ਵੀ ਵੀਰ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ।
ਹਾਂ, ਸਿਰਫ ਪੈਂਤੀ ਸੌ। ਹਾਂ, ਕਰਵਾ ਸਕਦੇ।
ਕੁਆਲਿਟੀ ਵਧੀਆ ਹੋਊਗੀ।
ਬਾਲਟੀਆਂ ਦੇ ਬੱਚੇ ਲੈ ਕੇ ਆਂਦੇ ਨਾਲ।
ਕੁਆਲਿਟੀ ਦਿਖਾਉਣਾ ਚਲੋ ਆਪਾਂ ਇਹਦੀ।
ਹਾਂ, ਬੱਚੇ ਦਿਖਾ ਦਿੰਦੇ ਜੀ ਨਾਲ।
ਲੈ ਵੀ ਆ ਜਾਓ।
ਆਜੋ ਆਜੋ।
ਲੈ ਵੀ ਚਾਹ ਤੁਹਾਨੂੰ ਬੱਚੇ ਦਿਖਾਉਣੇ ਹੈਗੇ। ਕਿੰਨੇ ਕਿੰਨੇ ਟਾਈਮ ਦੇ ਬੱਚੇ ਕਿੰਨੇ?
ਟਾਈਮ ਦੇ ਇਹ ਪੰਜਾਂ ਪੰਜਾਂ ਛੇਆਂ ਛੇਆਂ ਮਹੀਨਿਆਂ ਦੇ ਬੱਚੇ।
ਪੰਜ ਪੰਜ ਛੇ ਛੇ ਮਹੀਨੇ ਦੇ, ਪੰਜ ਪੰਜ ਛੇ ਛੇ ਮਹੀਨੇ ਦੇ ਨੇ।
ਹਾਂ ਹਾਂ, ਆਹ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਲਓ।
ਹਾਈਟ ਉਹਦੀ ਵੱਡੀ ਹੋਊਗੀ ਜਾਂ ਕੀ ਗੱਲ?
ਹਾਈਟ ਇਹ ਹੈਗੀਆਂ ਸਾਰੀਆਂ ਪੱਠਾਂ ਜੀ। ਦੇਖੋ ਇਹਦੇ ਬੱਚੇ ਜਿਹੜੇ ਪਹਿਲੇ ਪੂਰ ਦੇ ਸੀਗੇ, ਦੋ ਦੋ ਦੰਦ ਤਰਤਾਲੀ ਇੰਚ ਹੋ ਚੁੱਕੇ ਨੇ।
ਹਾਂ ਜੀ, ਹਾਂ ਦੋ। ਅੱਛਾ,
ਦੋ ਦੰਦ ਤਰਤਾਲੀ ਇੰਚ ਇਹਦੇ ਬੱਚੇ।
ਆਪਣੇ ਕੋਲ ਹੈਗੇ ਨੇ ਘਰੇ?
ਨਹੀਂ, ਘਰੇ ਵੀ ਆ ਇੱਕ ਬੱਚਾ ਤੇ ਸੇਲ ਵੀ ਕੀਤਾ ਹੋਇਆ ਹੈਗਾ ਬੱਚਾ।
ਹਾਂ, ਸੇਲ ਵੀ ਕੀਤਾ ਹੋਇਆ।
ਹਾਂ, ਜਿਹੜੇ ਸੇਲ ਜਿੰਨਾ ਭਰਾਵਾਂ ਕੋਲੇ ਗਏ ਆ ਬੱਚੇ, ਤਰਤਾਲੀ ਇੰਚ, ਬਿਆਲੀ ਇੰਚ ਦੋ ਦੰਦ ਦੇ ਵਿੱਚ ਬੱਚੇ ਹੋਏ ਖੜੇ ਆ।
ਹੂੰ ਹੂੰ ਠੀਕ ਠੀਕ ਆ। ਫੇਸ ਕੁਆਲਿਟੀ ਦਿਖਾਈ ਬੱਚਿਆਂ ਦੀ ਵੀ ਬੱਬੂ ਆ, ਗੁਰਪ੍ਰੀਤ ਦਿਖਾਈ, ਫੇਸ ਕੁਆਲਿਟੀ ਦਿਖਾ ਦੇ।
ਆ ਆ ਇਹਦੀਆਂ ਪੱਠਾਂ ਜੀ ਛੋਟੀਆਂ, ਹਾਂ ਦੇਖ ਲਓ ਜੀ।
ਇਹ ਪੱਠਾ ਨੇ, ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰੋ ਬਾਈ, ਬੱਕਰੇ ਵਰਗੀ ਫੇਸ ਕੁਆਲਿਟੀ ਹੈ ਨਾ, ਜਮਾ ਚਿੱਟੀ ਅੱਖਾਂ ਦੇ।
ਹਾਂ, ਉਹਦੀਆਂ ਧੀਆਂ ਉੱਤੇ ਹੀ ਜਾਣਾਗਾ।
ਸਹੀ ਗੱਲ ਆ ਵੀ, ਸਹੀ ਗੱਲ ਆ, ਚੰਗੀ ਕੁਆਲਿਟੀ ਵੀ।
ਹਾਂਜੀ
ਇੱਕ ਆਹ ਦਿਖਾ ਦੇ ਜਿਹੜੀ ਤੇਰੇ ਅੱਗੇ ਖੜੀ ਹੈ ਜਮਾ ਲੈ, ਇਹ ਵੀ ਦੇਖ ਸਕਦੇ।
ਹਾਂ, ਇਹ ਵੀ ਆਪਦੇ ਵਾਂਗੂ ਇਹ ਡੱਬ ਡੁੱਬ ਕੱਢਦਾ ਹੈਗਾ।
ਸਹੀ ਗੱਲ ਆ ਬਈ ਨਾ,
ਆ ਹੁਣ ਸ਼ੇਰੀ ਸ਼ੇਰੀ ਪੱਠ ਵੀ ਇਹਦੀ ਆ, ਕੱਦ ਕਾਠ ਦੇਖ।
ਸ਼ੇਰੀ ਵੀ ਇਹਦੀ ਆ।
ਹਾਂ, ਕੱਦ ਕਾਠ ਬਹੁਤ ਜ਼ਿਆਦਾ ਕਰੀ ਜਾ ਰਹੀ ਹੈ ਇਹ ਵੀ ਹੁਣ ਦੇ।
ਸਹੀ ਗੱਲ ਆ, ਸਹੀ ਗੱਲ ਆ। ਪੰਜ ਪੰਜ ਛੇ ਛੇ ਮਹੀਨੇ ਦੇ ਪੱਠਾਂ ਨੇ ਬਈ, ਚੰਗੀ ਕੁਆਲਿਟੀ ਕੱਢ ਰਿਹਾ ਨਾ।
ਹਾਂ, ਇਹ ਆਪਾਂ ਸਿਰਫ ਦਿਖਾਉਣ ਵਾਸਤੇ ਹੀ ਲੈ ਕੇ ਆਏ ਆ ਜੀ।
ਅੱਛਾ,
ਹਾਂ, ਵੇਚਣ ਵਾਸਤੇ ਉਧਰ ਛੋਟੇ ਬੱਚੇ ਦੋ ਹੈਗੇ, ਜੇ ਕੋਈ ਕੋਈ ਭਰਾ ਮੰਗੂਗਾ ਦੇ ਵੀ।
ਉਹਦੀ ਨੇ ਉਹ ਵੀ ਬੱਚੇ।
ਹਾਂ, ਬੱਚੇ ਇਹਦੇ ਹੀ ਲਿਆਂਦੇ ਆ ਜੀ ਸਾਰੇ। ਇਹ ਤੋਂ ਹਜੇ ਬੱਕਰੀਆਂ ਜਿਹੜੀਆਂ ਕ੍ਰੋਸ ਹੋਈਆਂ ਹੋਈਆਂ ਮੋਦੀ ਤੋਂ, ਇਹ ਹਜੇ ਸੂਈਆਂ ਨਹੀਂ, ਘਰੇ ਆ ਬੱਕਰੀਆਂ ਆਪਣੇ।
ਅੱਛਾ, ਹਾਂ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਆਇਆ ਕਿੰਨੇ ਰੁਪਏ ਦਾ ਦੀ ਬੱਚੇ ਦਾ ਆਪਾਂ ਖਰੀਦਿਆ ਦੀ?
ਇਹ ਬੱਚਾ ਜੀ ਪੰਜਾਹ ਪਲੱਸ ਲਿਆਂਦਾ ਸੀਗਾ ਅਸੀਂ।
ਪੰਜਾਹ ਹਜ਼ਾਰ ਦਾ, ਦਿਨਾਂ ਦਾ ਬੱਚਾ, ਐਦੂ ਛੋਟਾ ਸੀਗਾ।
ਹਾਂ, ਪੰਜਾਹ। ਇਦੂ ਵੀ ਛੋਟਾ ਸੀਗਾ ਜਿੱਡਾ ਕੋ ਪਰਲੇ ਪਾਸੇ ਬੱਚਾ।
ਆ ਜਾਓ ਮਾੜਾ ਇੱਧਰ ਨੂੰ ਆ ਜਾਓ ਬਾਈ, ਆ ਜਾਓ ਆ ਜਾਓ।
ਨਹੀਂ ਨਹੀਂ, ਇਦੂ ਵੀ ਛੋਟਾ।
ਲੈ ਵੀ ਆਹ ਬੱਚਾ ਦੇਖ ਲਓ ਬਾਈ,
ਇਹ ਇਹਦੇ ਬੱਚੇ ਆ।
ਇਹਦੇ ਬੱਚੇ ਆ ਬਾਈ, ਇਹ ਸੇਲ ਦੇ ਉੱਤੇ ਨੇ ਦੋਵੇਂ ਬੱਚੇ।
ਹਾਂਜੀ ਹਾਂਜੀ ਹਾਂਜੀ, ਸੇਲ ਦੇ ਉੱਤੇ ਨੇ। ਹਾਂਜੀ ਹਾਂਜੀ, ਦੇ ਦਾਂਗੇ।
ਕੀ ਨੇ ਬੱਕਰੇ ਕੇ ਪੱਠਾ ਨੇ?
ਇਹ ਦੋਨੇ ਬੱਕਰੇ ਆ ਜੀ।
ਇਹਦਾ ਰੇਟ ਕੀ ਆ ਬੱਚਿਆਂ ਦਾ ਬਈ? ਇਹਦਾ
ਰੇਟ ਦੇ ਦਾਂਗੇ ਆਹ ਜੇ ਕੋਈ ਪਾਲਣ ਵਾਲਾ ਮਿੱਤਰ ਦਾ ਗਿਆਰਾਂ ਹਜ਼ਾਰ ਦਾ ਬੱਚਾ ਦੇ ਦਾਂਗੇ, ਦੇ ਦਾਂਗੇ।
ਗਿਆਰਾਂ ਹਜ਼ਾਰ ਦਾ ਬੱਚਾ ਦੇ।
ਕੋਈ ਕੋਈ ਆਪਾਂ ਨੂੰ ਆਏ ਨਹੀਂ ਵੀ ਵੀਹ ਹਜ਼ਾਰ ਦਾ ਦੇਣਾ, ਅਗਲੇ ਦਾ ਸ਼ੌਂਕ ਪੂਰਾ ਹੋ ਜੂ, ਨਾਲੇ ਕੋਈ ਸਾਡੇ ਵਰਗਾ ਭਰਾ ਮਿਹਨਤ ਕਰਕੇ ਕੋਈ ਸਾਡੇ ਮਕਾਮ ਪਹੁੰਚ ਜੂ।
ਠੀਕ, ਹਾਂ ਹਾਂ,
ਸਹੀ ਹੈ ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ ਬਈ ਦੇ ਸਹੀ ਸਹੀ ਗੱਲ।
ਨਾਲੇ ਕੋਈ ਕਿਸੇ ਨੂੰ ਸ਼ੌਂਕ ਪੂਰਾ ਹੋ ਜੂ ਕਿਸੇ ਦਾ।
ਮਿਹਨਤ ਕਿੰਨੀ ਕੁ ਹੋਈ ਆ ਬਈ ਇਹਦੇ ਤੇ ਬਣਾਉਣ ਤੇ?
ਮਿਹਨਤ ਦਾ ਦੇਖੋ ਜੀ, ਜਦੋਂ ਦੇ ਇਹ ਬੱਚਾ ਲਿਆ ਤੁਸੀਂ ਵੀ ਜਾਣਦੇ ਹੋ, ਠੀਕ ਹੈ।
ਹਾਂਜੀ
ਸਾਰਿਆਂ ਨੂੰ ਪਹਿਲਾਂ ਅਸੀਂ ਫੂਲੇ ਵਾਲੇ ਮੇਲੇ ਤੇ ਲੈ ਕੇ ਗਏ ਸੀਗੇ, ਉਹ ਕਹਿਣ ਨੂੰ ਉਦੋਂ ਇਹ ਉਦੋਂ ਸੰਤਾਲੀ ਇੰਚ ਸੀਗਾ ਇਹ, ਚਾਰ ਚੌਥੇ ਦੰਦ ਹਜੇ ਧਰੇ ਹੀ ਸੀਗੇ ਇਹਨੇ ਦੇ।
ਹਾਂਜੀ ਹਾਂਜੀ। ਉਦੋਂ ਹਾਈਟ ਕਿੰਨੀ ਸੀ ਉਦੋਂ ਦੀ? ਸੰਤਾਲੀ ਇੰਚ। ਠੀਕ ਆ।
ਹਾਂ, ਕਿਉਂਕਿ ਜਦੋਂ ਵੱਡਾ ਹੋ ਜਾਂਦਾ ਫਿਰ ਤਾਂ ਹਾਈਟ ਹੁਣ ਇਹ ਹੋ ਸਕਦਾ ਇੱਕ ਅੱਧਾ ਇੰਚ ਹੋਰ ਹੋ ਜੇ, ਪੰਜਾਹ ਹੋ ਜੇ।
ਹੂੰ ਹਾਂ, ਕੰਨ ਵੀ ਇਹਦੇ ਨਾਰਮਲ ਨੇ ਨਾ, ਕੰਨ ਕੋਈ ਜ਼ਿਆਦਾ ਕੰਨ ਨਹੀਂ ਹੈਗੇ ਹਨਾ।
ਨਹੀਂ, ਕੰਨ ਬਾਹਲੇ ਵੱਡੇ ਦਾ ਫਿਰ ਜੀ,
ਹਾਂ, ਐਡੇ ਕਿ ਨਹੀਂ ਹੋਣੇ ਚਾਹੀਦੇ ਨੇ ਜਿਹੜੇ ਕੰਨ ਨੇ ਨਾ, ਚੌੜੇ ਹੈਗੇ ਨੇ।
ਜੇ ਹੁਣ ਬਾਹਲੇ ਵੱਡੇ ਜੀ ਕਈ ਕੰਨਾਂ ਪਿੱਛੇ ਐਵੇਂ ਉਹਦਾ ਖੁੰਗਰੀਆਂ ਦੀ ਪਾੜ ਪਾਸ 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 ਪਾੜ ਜਾਂਦੇ ਆ।
ਹਾਂ ਹਾਂ, ਉਹ ਹਾਂ, ਸਹੀ ਗੱਲ ਆ ਬਈ, ਐਡੇ ਕ ਕੰਨ ਹੋਣੇ ਚਾਹੀਦੇ ਨੇ ਬਈ। ਹੋਣਗੇ ਮੈਨੂੰ ਲੱਗਦਾ ਤੇਰਾਂ ਚੌਦਾਂ ਇੰਚ ਦਾ ਕੰਨ ਹੈਗੇ ਨਾ, ਜ਼ਿਆਦਾ ਫੁੱਟ ਤੋਂ ਵੱਧ ਨੇ ਨਾ।
ਹਾਂ ਨਾ, ਜ਼ਿਆਦੇ ਆ ਕੰਨ ਤਾਂ ਦੇਖੋ ਹੁਣ ਫੁੱਟ ਹੁੰਦਾ ਆ ਹੈਗਾ ਹੈਗਾ ਯਾਨੀ ਕਿ ਪੰਦਰਾਂ ਚੌਦਾਂ ਪੰਦਰਾਂ ਇੰਚ ਤਾਂ ਹੈਗੇ ਹੈਗੇ ਆ ਜੀ, ਹੈਗੇ ਆ।
ਹਾਂ, ਚੌਦਾਂ ਪੰਦਰਾਂ ਇੰਚ ਦੇ ਕੰਨ ਹੈਗੇ ਨੇ ਬਾਈ, ਦੇਖ ਸਕਦੇ ਹੋ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ ਤੇ ਪੈਂਤੀ ਸੌ ਰੁਪਏ ਫੀਸ ਕਿਹਾ ਨਾ, ਪੈਂਤੀ ਸੌ ਰੁਪਏ ਦੀ ਫੀਸ ਆ ਬਾਈ।
ਪੈਂਤੀ ਸੌ ਬਸ ਜਾਇਜ਼ ਹੀ ਫੀਸ ਆ।
ਹਾਈਟ
ਹਾਂ, ਨਾ ਰਹੀ ਪੰਦਰਾਂ ਦਿਨਾਂ ਬਾਅਦ ਫੇਰ ਬੱਕਰੀ ਰਿਪੀਟ ਕਰਵਾ ਦਾਂਗੇ, ਕਿਉਂਕਿ ਭਰਾ ਬਹੁਤ ਦੂਰੋਂ ਅਬੋਹਰ ਤੋਂ ਬੱਕਰੀਆਂ ਆਉਂਦੀਆਂ ਸਾਡੇ ਕੋਲੇ, ਮਲੋਟ ਤੋਂ ਬੱਕਰੀਆਂ ਆਉਂਦੀਆਂ, ਜਿਵੇਂ ਘੋੜੀਆਂ ਲੈ ਕੇ ਆਉਂਦੇ ਆ ਨਾ ਲੋਕ, ਉਵੇਂ ਬੱਕਰੀਆਂ ਲੈ ਕੇ ਆਉਂਦੇ ਆ ਗੱਡੀਆਂ ਤੇ।
ਫੇਰ ਦੁਬਾਰੇ ਆ ਜਾਓ, ਕੋਈ ਚੱਕਰ ਕੋਈ ਨਹੀਂ ਹੈਗਾ ਨਾ। ਹੂੰ ਹਾਂਜੀ, ਠੀਕ ਆ।
ਤੇ ਅਗਲੇ ਨੂੰ ਆਪਾਂ ਗਾਰੰਟ ਫੀਸ ਫੀਸ ਤਾਂ ਕੋਮ ਨਹੀਂ ਯਾਰ, ਆਪਾਂ ਆਪਾਂ ਕਹਿ ਦਈਏ ਵੀ ਪ੍ਰਚਾਰ ਕਰ ਦਈਏ, ਨਸਲ ਵੰਡ ਦਈਏ ਵੱਧ ਤੋਂ ਵੱਧ ਹਾਂ ਪਿੰਡ ਦੇ ਉਹਦੇ ਕਹਿੰਦੇ ਆ ਆਪਣੇ ਬੱਚੇ ਤੁਹਾਨੂੰ ਮੈਂ ਦੱਸਿਆ ਹੈਗਾ ਵੀ ਤਰਤਾਲੀ ਇੰਚ ਦਾ ਖੜਾ ਘਰੇ ਖੜੇ ਆ ਘਰੇ ਤੇ ਯਾਰ ਤਿਆਰ ਆਪਾਂ ਕਰਾਂਗੇ ਬੱਚੇ।
ਇਹਦੀ ਫੀਸ ਹੈ ਹੀ ਨਹੀਂ ਫਿਰ ਕੋਈ ਦੇਖਿਆ ਜਾਵੇ ਤਾਂ। ਕਾਰਨ ਕੀ ਹੈ? ਨਸਲ ਵੰਡਦੀ ਏ, ਠੀਕ ਆ। ਆਪਾਂ ਤਿਆਰ ਕਰ ਲਏ ਕਿ ਨਹੀਂ ਕੋਈ ਇਹਦੇ ਬੱਚੇ ਪਿੱਛੇ? ਹਾਂ, ਅੱਛਾ ਵੀ ਉਹ ਖੜਿਆ ਗਾ, ਉਹ ਇਹਦਾ ਕਰ ਲੈਦਾ। ਹਾਂ ਠੀਕ ਆ। ਲੈ ਵੀ ਮਿੱਤਰੋ ਕਰ ਲਿਓ ਸੰਪਰਕ, ਬਾਕੀ ਨੰਬਰ ਲੈ ਦਿਓ ਬਾਈ ਇੱਕ ਵਾਰੀ ਨਾ।
ਹਾਂ, ਨੰਬਰ ਆ ਮੇਰਾ ਹੈਗਾ ਜੀ ਛਿਆਸੀ ਨੌ ਛਿਆਨਵੇਂ ਛਿਆਨਵੇਂ ਜ਼ੀਰੋ ਬਵੰਜਾ ਜੀ।
ਹਾਂਜੀ, ਬਾਕੀ ਵੀ ਇੱਧਰ ਮਾਰ ਦੋ, ਦੇਖਦਾ Sandhu farm house, ਪਿੰਡ ਕਿਹੜਾ?
Farm house, Sandhu farm house ਹੈ ਜੀ ਆਪਣਾ, ਪਿੰਡ ਚਗਰਾ ਜੀ, ਲੁਧਿਆਣੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਜੀ।
ਚੱਕਰ ਹੈ ਨਾ। ਹਾਂ ਸਹੀ ਗੱਲ ਆ ਬਾਈ। ਲੈ ਵੀ ਕਰ ਲਿਓ ਸੰਪਰਕ ਬਈ, ਛਪਾਰ ਦੇ ਮੇਲੇ 'ਚ ਖੜੇ ਦੀ ਬਈ, ਮੇਲਾ ਲੱਗਿਆ ਪਿਆ, ਅੱਧਾ ਮੇਲਾ ਤਾਂ ਇੱਥੇ ਖੜਿਆ ਬੱਕਰੇ ਦੇ ਉੱਤੇ, ਦੇਖ ਸਕਦੇ ਹੋ ਬਈ।
ਨਹੀਂ, ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ ਧੰਨਵਾਦ।
ਹਾਂਜੀ ਹਾਂਜੀ, ਬਹੁਤ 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 ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ। ਮੈਂ ਗਈ।